ਉੱਪਰ ਆਈ।
ਹੂੰ।
ਰਾਮ ਰਸ ਪੀਣ ਵਾਲੇ ਦੇ ਮੌਤ ਨੇੜੇ ਨਹੀਂ ਹੁੰਦੀ। ਮਰਦ ਮਰਦਨ, ਮਰਦ ਦਾ ਮਤਲਬ ਮਰਨਾ ਨਾ ਲੱਗ ਹੈ, ਮਰਦਨ ਨਹੀਂ ਲੱਭਦਾ,
ਮਰਦ ਨਾ ਲਾਗ,
ਮਰਦ ਨਾ ਲਾਗ, ਮੌਤ ਨੇੜੇ ਨਹੀਂ ਹੁੰਦੀ, ਕਾਲ ਨੇੜੇ ਨਹੀਂ ਆਉਂਦਾ। ਹਾਂ,
ਮਰਦ ਜੈ ਕੀ ਉਪਜੀ ਤੈ ਰਚੀ, ਮਰਦ ਨਾ ਲਾਗ, ਮਰਦ ਨਾ ਲਾਗ।
ਜਿੱਤੇ ਜੇ ਜਿੱਥੋਂ ਸੁਰਤ ਪੈਦਾ ਹੋਈ ਹੈ ਉੱਥੇ ਸਮਾ ਜਾਵੇ ਨਾ ਜਾ ਕੇ, ਆਪਣੇ ਮੂਲ 'ਚ ਪਹਿਲਾਂ ਹੀ ਸਮਾ ਜਾਵੇ, ਫਿਰ ਇਹਦੀ ਮੌਤ ਨਹੀਂ ਹੁੰਦੀ। ਜੇ ਸੁਰਤ ਆਪਣੇ ਮੂਲ 'ਚ ਸਮਾ ਜਾਵੇ ਜਿਉਂਦਾ ਹੀ, ਫਿਰ ਇਹ ਨਹੀਂ ਮਰਦੀ, ਫਿਰ ਨਹੀਂ ਮਰਦੀ।
ਕਹਿ ਕਬੀਰ ਚਿਤ ਚੇਤਿਆ, ਰਾਮ ਸਿਮਰ ਵੈਰਾਗ।
ਫਿਰ ਮਤਲਬ ਹੈ ਸਤਿਗੁਰ ਦੇ ਨਾਲ ਸਮਾ ਜਾਵੇ ਜਾ ਕੇ, ਸਤਿਗੁਰ ਜਾਗਦਾ ਹੈ, ਜੋ ਸੁਰਤ ਸਮਾਉਂਦੀ ਕਦ ਹੈ? ਦੇਖੋ, ਸੁੱਤੇ ਪਏ ਆਦਮੀ ਦੀ ਸੁਰਤ ਹੁੰਦੀ ਹੈ ਕਿਤੇ ਘੁੰਮਦੀ, ਜੇ ਉਹਨੂੰ ਜਗਾ ਦੀ ਉਹਦੀ ਸੁਰਤ ਕਿੱਥੇ ਜਾਂਦੀ ਹੈ, ਸੁਰਤ ਕਿੱਥੇ ਚਲੀ ਜਾਂਦੀ ਹੈ? ਜਾਗੇ ਉਹਦੀ ਸੁਰਤ ਇੱਕ ਹੋ ਜਾਂਦੀ ਹੈ ਨਾ। ਸੁੱਤੇ ਪਏ ਦੇ ਧਿਆਨ ਦੋ ਹੁੰਦੇ ਨੇ, ਕੋਈ ਤਾਂ ਸੁੱਤਾ ਪਿਆ ਹੁੰਦਾ, ਕੋਈ ਸੁਪਨੇ 'ਚ ਫਿਰਦਾ ਹੁੰਦਾ। ਉਹ ਜਿਹੜਾ ਦੂਆ ਸਰੀਰ, ਦੂਈ ਦੁਨੀਆ ਹੁੰਦੀ ਉਹ ਖਤਮ ਹੋ ਜਾਂਦੀ ਹੈ। ਆਹ ਦੁਨੀਆ ਜਦੋਂ ਜਾਗਦੀ ਹੈ, ਸੁਰਤ ਆਪਣੇ ਮੂਲ 'ਚ ਸਮਾਉਂਦੀ ਹੈ, ਦੁਨੀਆ ਹੀ ਖਤਮ ਹੋ ਜਾਂਦੀ ਹੈ, ਦੁਨੀਆ ਸੁਪਨਾ ਬਣ ਜਾਂਦੀ ਹੈ। ਕਹਿਣ ਦਾ ਮਤਲਬ ਹੈ ਫਿਰ ਸੁਪਨੇ ਜਾਣ ਦਾ ਚਿੰਤਾ, ਸੁਪਨੇ ਦੇ ਧਨ ਦੀ ਚਿੰਤਾ ਨਹੀਂ ਰਹਿੰਦੀ। ਸੁਪਨੇ ਚ ਆਇਆ ਬਹੁਤ ਰਾਜਾ ਬਣ ਗਿਆ ਜਾਂ ਕੰਗਾਲ ਬਣ ਗਿਆ, ਕੰਗਾਲ ਬਣ ਗਿਆ ਤਾਂ ਉਹਨੂੰ ਚਿੰਤਾ ਹੈ। ਸੁਪਨੇ ਪਿਆ ਭਿਖਾਰੀ ਚਿੰਤਾ, ਜੇ ਬਹੁਤ ਬੜਾ ਰਾਜਾ ਬਣ ਗਿਆ ਤਾਂ ਉਹਨੂੰ ਖੁਸ਼ੀ ਹੈ। ਵੈਸੇ ਸੁਪਨਾ ਟੁੱਟ ਗਿਆ, ਉਹ ਜਿਹਾ ਉਹ ਜਿਹਾ ਨਾ ਭਿਖਾਰੀ ਹੈ ਨਾ ਰਾਜਾ। ਇਸ ਕਰਕੇ ਸੁਪਨੇ ਤੋਂ ਪਹਿਲਾਂ ਜਿਹੜੀ ਅਵਸਥਾ ਸੀ, ਸੁਪਨੇ ਦੇ ਵਿੱਚ ਪ੍ਰੇਮ ਹੋਇਆ, ਇਹਨੂੰ ਮੋਹ ਹੋਇਆ ਸੰਸਾਰ ਨਾਲ। ਇਹ ਮੋਹ ਸੁਪਨੇ ਦਾ ਹੀ ਹੈ, ਪਹਿਲਾਂ ਹੈ ਨਹੀਂ ਸੀ ਜਦੋਂ ਆਇਆ ਇਹ, ਇਹਨੂੰ ਕੋਈ ਮੋਹ ਨਹੀਂ ਸੀ। ਇਹ ਮੋਹ ਵਗੈਰਾ ਆਪੇ ਹੀ ਹਟ ਜਾਂਦਾ, ਲੋ ਮੋਹ ਸਭ ਹਟ ਜਾਂਦੇ ਨੇ ਜਦ ਸੁਪਨਾ ਖੁੱਲਦਾ। ਇਹ ਇੱਥੇ ਹੀ ਪੈਦਾ ਹੋਏ ਨੇ ਨਾ ਆ ਕੇ, ਸਿਰਫ ਇੱਕ ਗੱਲ ਰਹਿ ਜਾਂਦੀ ਹੈ, ਸੁਪਨਾ ਜਾਗਣ ਦੇ ਬਾਅਦ ਹਉ ਤਾਂ ਰਹਿ ਜਾਂਦੀ ਹੈ ਜ਼ਰੂਰ, ਉਹ ਤਾਂ ਪਹਿਲਾਂ ਵੀ ਸੀ, ਜਦ ਆਇਆ ਹਉ ਸੀਗੀ, ਹਉ ਵਿੱਚ ਆਇਆ ਸੀ ਨਾ, ਬਾਕੀ ਸਾਰਾ ਕੁਝ ਖਤਮ ਹੋ ਜਾਂਦਾ, ਹਉ ਰਹਿ ਜਾਂਦੀ ਹੈ। ਭਰਮ ਦੇ ਆਂਡੇ 'ਚ ਜੋ ਬੰਦ ਰਹਿ ਜਾਂਦਾ, ਹਉ ਕਰਕੇ ਹੀ ਭਰਮ ਦਾ ਆਂਡਾ। ਰਾਮ ਗਰਭ ਤੇ ਤਾਂ ਨਹੀਂ ਬਾਹਰ ਜਾ ਸਕਦਾ, ਪਰ ਆ ਜਿਹੜਾ ਸੰਸਾਰ ਦੇ ਵਿੱਚ ਪੈ ਗਿਆ ਨਾ, ਮੇਰਾ ਉਹ ਮੇਰਾ ਉਹ ਮੇਰਾ, ਰਿਸ਼ਤੇਦਾਰੀਆਂ ਸਭ ਵਿਆਧ ਵਿਆਧ ਖਤਮ ਹੋ ਜਾਂਦੀ ਹੈ। ਜੋ ਆਦ ਆਦ ਹੈ ਜਿਹੜੀ ਪਹਿਲਾਂ, ਜੋ ਪਹਿਲਾਂ ਲੈ ਕੇ ਆਇਆ ਸੀ ਭਰਮ, ਉਹਨਾਂ ਹੀ ਭਰਮ ਰਹਿ ਜਾਂਦਾ। ਉਹ ਦੂਰ ਹੋਣਾ ਨਾਮ ਨਾਲ, ਉਹ ਨਹੀਂ ਦੂਰ ਹੋ ਸਕਦਾ।
ਰਾਮ ਗਰਭ ਚ ਜਿਹਨੇ ਪਾਇਆ ਉਹੀ ਕੱਢੂਗਾ। ਕਿਹਨੇ ਪਾਇਆ ਸੀ? ਮੈਂ ਮਹਿਦੂਦ ਲਿਖਾਇਆ ਖਸਮੇ ਕੇ ਦਰ।
ਚਾਹੇ
ਹਾਂ, ਖਸਮ ਨੇ ਪਾਇਆ ਸੀ ਮਹਿਦੂਦ। ਉਹ ਤਾਂ ਹੱਥਕੜੀ ਉਸੇ ਨੇ ਖੋਲਣੀ ਹੈ। ਜੇਲ੍ਹ ਚੋਂ ਬਾਹਰ ਜਿਹਨੇ ਜੇਲ੍ਹ 'ਚ ਭੇਜਿਆ ਸੀ ਉਹੀ ਕੱਢੂ। ਜਿਹਨੇ ਜੇਲ੍ਹ 'ਚ ਭੇਜਿਆ ਸੀ ਉਹਦੇ ਹੁਕਮ ਨਾਲ ਬਾਹਰ ਜਾਊਗਾ, ਜੇਲ੍ਹ 'ਚੋਂ ਨਹੀਂ ਨਿਕਲ ਸਕਦਾ। ਆਹ ਸੰਸਾਰ ਵਾਲੇ ਸੁਪਨੇ 'ਚੋਂ ਬਾਹਰ ਨਿਕਲ ਜੂਗਾ। ਇੱਥੇ ਆਪੇ ਫਸਿਆ, ਆਪੇ ਮੰਨਿਆ ਨੇ ਸਭ ਕੁਝ। ਉਹ ਆਪੇ ਪੈਦਾ ਕੀਤਾ, ਲੋਕ ਆਪੇ ਪੈਦਾ ਕੀਤਾ, ਜੋ ਕੁਝ ਇਹਨੇ ਆਪ ਪੈਦਾ ਕੀਤਾ ਇਹਨੂੰ ਵਧਾਇਆ ਵਿਆਧ, ਉਸੇ ਉਸੇ ਦਾ ਇਲਾਜ ਕਰ ਸਕਦਾ ਹੈ ਇੱਥੇ, ਉਹ ਨਹੀਂ ਕੁਝ ਕਰ ਸਕਦਾ। ਉਹਦਾ ਵੀ ਇਲਾਜ ਜਦ ਹੋਊ ਜਦ ਇਹਨੂੰ ਤਿੰਨ ਲੋਕ ਦਾ ਗਿਆਨ ਹੋ ਗਿਆ, ਪਹਿਲਾਂ ਨਹੀਂ ਹੁੰਦਾ ਹੈ। ਜਦ Gurbani ਦਾ ਸਾਰੀ ਦਾ ਗਿਆਨ ਹੋ ਗਿਆ ਨਾ, ਇਹਦਾ ਵੀ ਤਾਂ ਇਲਾਜ ਹੋਊਗਾ, ਨਹੀਂ ਹੁੰਦਾ ਹੀ ਨਹੀਂ। ਇਹ ਤੋਂ ਜ਼ਿਆਦਾ ਨਹੀਂ ਕੁਝ ਹੋ ਸਕਦਾ ਇਹਦਾ। ਆਦ ਵਿਆਧ ਉਪਾਦ ਤੇ ਨਾ ਤੇ ਆਦ ਤੇ ਨਹੀਂ ਬਚੂ, ਉਪਾਦ ਤੇ ਬਚੂਗਾ। ਇੱਕ ਤਾਂ ਉਪਾਦ ਉਪਾਦ ਔਰ ਵਿਆਧ ਤੇ ਬਚਾ ਸਕਦਾ ਬਸ। ਉਪਾਦ ਦਾ ਗਾਹ ਨੂੰ ਹੋਰ ਫਸਦਾ ਨਹੀਂ, ਉਪਾਦ ਤਾਂ ਇਹ ਗਾਹ ਨੂੰ ਹੋਰ ਫਸਦਾ ਨਹੀਂ, ਹੋਰ ਭਰਮ ਹੋਰ ਮੋਹ ਪਾਲਦਾ ਨਹੀਂ, ਇਹ ਉਪਾਧੀ ਹੋ ਗਈ। ਪਰ ਜਿਹੜਾ ਪਾਲ ਲਿਆ ਉਹਨੂੰ ਛੱਡੂ ਕਿਵੇਂ? ਇਹ ਵਿਆਧ ਨੂੰ ਛੱਡਣਾ ਜੋ ਵੱਧ ਗਿਆ, ਕਨੈਕਸ਼ਨ ਵੱਧ ਗਏ ਸਾਡੇ ਸੰਸਾਰ ਨਾਲ ਜ਼ਿਆਦਾ, ਉਹ ਵਿਆਧ ਹੈ, ਉਹ ਵੀ ਨਸ਼ਟ ਹੋ ਸਕਦਾ, ਉਹ ਗਿਆਨ ਨਾ ਹੋਊਗਾ। ਜਿਹੜਾ ਮੂਲ ਰੂਪ ਦੇ ਵਿੱਚ ਹੈ, ਅਸਲ 'ਚ ਅੰਦਰਲੇ ਨੂੰ ਹੈ। ਉਹ ਬਿਮਾਰੀ, ਇਹ ਆਪਣੀਆਂ ਬਿਮਾਰੀਆਂ ਦੂਰ ਕਰ ਸਕਦਾ, ਅੰਦਰਲੇ ਦੀ ਬਿਮਾਰੀ ਰਹਿ ਗਈ। ਜਿਹੜਾ ਆਇਆ ਸੀ ਨਾ ਉਹ ਵਿੱਚ, ਇਹ ਉਹਨੂੰ ਬਿਮਾਰੀ ਹੈ। ਇਸ ਕਰਕੇ ਕਹੇ ਸਤਿਗੁਰ ਤੁਮਰੇ ਕਾਜ ਥਿਰ ਕਰ ਬੈਸੋ ਹਰ ਜਨ।
ਸਵਾਰੇ
ਤੈਂ ਆਪਣਾ ਕਾਜ ਕਰ ਲਿਆ, ਤੂੰ ਬਹਿ ਜਾ ਟਿਕ ਕੇ। ਇਹਨੇ ਆਪਣੀਆਂ ਬਿਮਾਰੀਆਂ ਦੂਰ ਕਰ ਲਈਆਂ, ਤੂੰ ਬਹਿ ਜਾ ਟਿਕ ਕੇ। ਹੁਣ ਸਤਿਗੁਰ ਵਾਲੀ ਬਿਮਾਰੀ ਤੁਹਾਡੀ ਦੋਹਾਂ ਦੀ ਸਾਂਝੀ ਹੈ, ਖਹਿੜਾ ਤਾਂ ਇਕੱਠਾ ਹੀ ਛੁੱਟਣਾ ਨਾ। ਉਹ ਆਪਣਾ ਕਾਜ ਸਵਾਰ ਲਵੇ। ਤੁਮਰੇ ਕਿਹਾ ਦੋਹਾਂ ਦਾ ਹੀ ਕਾਜ ਤਾਂ ਇੱਕੋ ਹੀ ਅਸਲ ਦੋ ਹੈ ਹੀ ਨਹੀਂ। ਹੁਣ ਉਹਨੇ ਭਰਮ ਦੇ ਅੰਡੇ ਚੋਂ ਬਾਹਰ ਨਿਕਲਣਾ, ਉਹ ਫਿਰ ਕਾਹਦੇ ਨਾਲ, ਉਹ ਕੀ ਕਰੂਗਾ? ਸਤਿਗੁਰ ਕੀ ਕਰੂਗਾ? ਉਹ ਆਰਾਧਨਾ ਕਰੂਗਾ। ਇਹਦੇ ਬਾਅਦ ਆਰਾਧਨਾ ਕੇਵਲ ਆਰਾਧਨਾ ਰਹਿ ਜਾਂਦੀ ਹੈ। ਜਪਣਾ ਮਨ ਦੇ ਲੈਵਲ ਤੇ ਹੈ, ਸਿਮਰਨ ਮਨ ਦੇ ਲੈਵਲ ਤੇ ਹੈ। ਸਿਮਰਿਆ ਗਿਆ ਪਤਾ ਲੱਗ ਗਿਆ, ਸਿਮਰਨ ਦਾ ਤਾਂ ਇੰਨਾ ਹੀ ਮਤਲਬ ਪਤਾ ਲੱਗ ਗਿਆ ਕਰਨਾ ਕੀ ਹੈ। ਸਿਮਰਨ ਦਾ ਮਤਲਬ ਹੋਰ ਕੁਝ ਨਹੀਂ ਹੈ। ਜਿਹੜੇ ਰਾਹ ਜਾਣਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ, ਇੰਨੇ ਦਾ ਗਿਆਨ ਹੋ ਜਾਣਾ ਸਿਮਰਨ।
ਸਿਮਰਨੇ ਦੇ ਬਾਅਦ ਫਿਰ ਕੀ ਹੈ? ਆਰਾਧਨਾ। ਆਰਾਧਨਾ ਆਰਾਧਨ ਨਹੀਂ ਕਾ ਹਰ ਹਰ ਨਾਮ, ਬਸ ਸਤਿਗੁਰ ਆਰਾਧਨਾ ਕਰਦਾ ਸਭ। Nanak ਨਾਮ ਮਿਲੇ ਤਾਂ ਜੀਵ। ਆਰਾਧਨਾ ਨਾਮ ਮਿਲਦਾ, ਫਿਰ ਭਰਮ ਦੇ ਅੰਡੇ ਚੋਂ ਬਾਹਰ ਨਿਕਲ ਜਾਂਦਾ। ਇੱਕ ਹੋਏ ਤਾਂ ਉੱਗਵੇ, ਇੱਕ ਤਾਂ ਹੈਗਾ ਹੀ ਹੈ, ਉੱਗਣ ਦੀ ਗੱਲ ਹੈ, ਉੱਗਣ ਦੀ ਗੱਲ ਹੈ, ਭਰਮ ਦੇ ਅੰਡੇ ਚੋਂ ਬਾਹਰ ਨਿਕਲ ਜਾਣਾ, ਜਨਮ ਪਦਾਰਥ ਮਿਲ ਜਾਣਾ, ਰਾਮ ਗਰਭ ਚੋਂ ਬਾਹਰ ਚਲਾ ਜਾਣਾ। ਇਹ ਦੋ ਸਟੇਜਾਂ ਨੇ।
ਜੈ ਕੀ ਉਪਜੀ ਤੈ ਰਚੀ, ਪੀਵਤ ਮਰਦ ਨਾ ਲਾਗ। ਕਹਿ
ਬਸ ਜਿੱਥੋਂ ਸੁਰਤ ਪੈਦਾ ਹੋਈ ਹੈ, ਜਦ ਉੱਥੇ ਰਚ ਗਈ, ਜਾ ਕੇ ਮਿਲ ਗਈ ਰਾਮ ਰਸ ਪੀਣ ਤੇ ਬਾਅਦ, ਜਿਹਨੇ ਪੀ ਲਿਆ ਉਹਨੂੰ ਕਹਿੰਦੇ ਫਿਰ ਉਹਦੀ ਮੌਤ ਹੈ ਨਹੀਂ ਹੈ, ਸੁਰਤ ਨਹੀਂ ਮਰਦੀ। ਅਸਲ ਜੇ ਇਹਨੂੰ ਆਦਮੀ ਨੂੰ ਮਰਨਾ ਕੀ ਹੈ, ਮਰਦਾ ਕੀ ਹੈ, ਕੀ ਚੀਜ਼ ਮਰਦਾ? ਮਨ ਨੂੰ ਤਾਂ ਕਿਹਾ ਮਰਦਾ ਨਹੀਂ ਹੈ। ਕਬੀਰੇ ਮਨ ਮਰੇ ਨਾ, ਨਾ ਮਰਨੇ ਜੋਗ, ਫਿਰ ਮਰਦਾ ਕੀ ਹੈ? ਚੋ ਮਰਦੀ ਦੀ ਸੁਰਤ, ਹੋਰ ਕੁਝ ਨਹੀਂ ਮਰਦਾ। ਜੇ ਸਰੀਰ ਛੱਡਣ ਤੋਂ ਪਹਿਲਾਂ ਸੁਰਤ ਮਰ ਗਈ ਤਾਂ ਮਰ ਗਿਆ, ਜੇ ਸੁਰਤ ਮਰੀ ਨਹੀਂ ਤਾਂ ਜਿਉਂਦਾ। ਜਿਉਂਦੇ ਨੇ ਸਰੀਰ ਛੱਡਿਆ, ਬੇਹੋਸ਼ੀ ਦੀ ਹਾਲਤ ਸਰੀਰ ਛੱਡਣਾ ਮਰ ਕੇ ਛੱਡਣਾ, ਹੋਸ਼ ਦੇ ਵਿੱਚ ਛੱਡਣਾ ਜਿਉਂਦੇ ਨੇ ਛੱਡਣਾ। ਮੂਈ ਸੁਰਤ ਬਾਦ ਹੰਕਾਰ, ਸੁਰਤ ਮਰਦੀ ਹੈ। ਕਦ ਤੱਕ ਮਰਦੀ ਹੈ? ਜਿੰਨਾ ਚਿਰ ਬਾਦ ਔਰ ਹੰਕਾਰ ਰਹਿੰਦਾ। ਜਿੰਨਾ ਚਿਰ ਹੰਕਾਰ ਨਹੀਂ ਛੁੱਟਦਾ, ਮਨ ਨਾਲ ਚਿੱਤ ਦਾ ਵਾਦ ਵਿਵਾਦ ਬਣਿਆ ਹੋਇਆ, ਓਨਾ ਚਿਰ ਸੁਰਤ ਮਰਦੀ ਹੈ, ਵਰਨਾ ਨਹੀਂ, ਬਾਅਦ ਚ ਨਹੀਂ ਮਰਦੀ ਹੈ। ਮੂਈ ਸੁਰਤ ਬਾਦ ਹੰਕਾਰ, ਓਨਾ ਚਿਰ ਮਰਦੀ ਹੈ। ਜੇ ਸੁਰਤ ਆਪਣੇ ਮੂਲ ਚ ਮਿਲ ਲਵੇ, ਮਿਲ ਜਵੇ, ਨਾਮ ਨਾ ਵੀ ਮਿਲੇ ਤਾਂ ਵੀ ਨਹੀਂ ਮਰਿਆ ਹੋਇਆ, ਉਹ ਮਰਿਆ ਨਹੀਂ ਹੈ, ਫਿਰ ਫਿਰ ਉਹ ਅਮਰ ਹੈ। ਇੱਕ ਜਨਮ ਜ਼ਰੂਰ ਮਿਲਣਾ ਉਹਨੂੰ, ਜਨਮ ਇੱਕ ਜ਼ਰੂਰ ਮਿਲਣਾ, ਉਹ ਜਨਮ ਦੇ ਵਿੱਚ ਗਰੰਟੀ ਨਾਲ ਨਾ ਮਿਲਣਾ, ਇਹ ਵੀ ਗੱਲ ਹੈ। ਉਹੋ ਜਿਹੀ ਅਵਸਥਾ ਦੇ ਹੁੰਦੇ ਨੇ ਗੁਰਮੁਖ ਪਏ ਹੋਏ ਰੱਖੇ ਹੋਏ। ਵੀ ਕਾਹਦੇ ਰੱਖਦੇ ਆ? ਅਗਲੇ ਵਾਸਤੇ ਹੁੰਦਾ। ਜੇ ਫਸਲ ਉਹ ਵੀ ਨਹੀਂ ਰੱਖਿਆ, ਗਾਹਾਂ ਬੀਜਣ ਨੂੰ ਰੱਖੀਦਾ ਹੁੰਦਾ, ਉਹ ਪਰਮੇਸ਼ਰ ਵੀ ਰੱਖਦਾ ਹੈ ਟਾਈਮ ਟਾਈਮ ਸਿਰ, ਫਿਰ ਟਾਈਮ ਤੇ ਭੇਜਦਾ ਹੋ ਜੇ ਭਗਤਾਂ ਨੂੰ, ਟਾਈਮ ਸਿਰ ਭੇਜਦਾ, ਰੱਖਦਾ ਹੈ ਯਾਰ। ਉਹ ਜਾਣ ਕੇ ਵੀ ਕਈ ਵਾਰ ਉਹ ਰੁੱਤ ਹੁੰਦੀ, ਰੁੱਤ ਨਹੀਂ ਹੁੰਦੀ, ਸੰਤੋਖੀ ਹੁੰਦੇ ਨੇ, ਲਿਜਾ ਕੇ ਕੋਲਡ ਸਟੋਰ 'ਚ ਰੱਖ ਦਿੰਦਾ ਹੈਗਾ ਘਰ 'ਚ। ਉੱਥੇ ਕਹਿ ਰਿਹਾ ਦਸਮ ਪਾਤਸ਼ਾਹ ਕੋਲਡ ਸਟੋਰ 'ਚ, ਕੋਲਡ ਸਟੋਰ ਸੀ ਜਿੱਥੇ ਜਿੱਥੇ ਕਹਿ ਰਹੇ ਨੇ ਹੇਮਕੁੰਡ, ਹੇਮਕੁੰਡ ਕੀ ਹੈ? ਕੋਲਡ ਸਟੋਰ। ਅੰਦਰ ਸ਼ਾਂਤੀ ਹੈ, ਕੋਲਡ ਸਟੋਰ ਹੈ, ਚਿੰਤਾ ਨਹੀਂ ਹੈ।
ਕੋਲਡ ਸਟੋਰ 'ਚ ਪਿਆ, ਉੱਥੇ ਤਪ ਹੁੰਦਾ, ਪਰ ਤਪ ਅਜੋ ਨਾਮ ਨਹੀਂ ਨਾ ਪ੍ਰਗਟ ਹੋਇਆ, ਨਾਮ ਤਾਂ ਹੋਇਆ ਨਹੀਂ। ਤਪ ਦਾ ਮਤਲਬ ਮਨ ਕਾਬੂ 'ਚ ਹੈ, ਮਨ ਕਾਬੂ ਕਰਨਾ ਤਪ ਹੈ, ਮਨ ਕਾਬੂ 'ਚ। ਤਪ ਸਾਧਤ ਹੈ, ਤਪ ਕਰਤ ਨਹੀਂ ਲਿਖਿਆ ਹੋਇਆ। ਦੇਖੋ ਸਾਧਤ ਹੈ, ਕਰਤ ਨਹੀਂ ਲਿਖਿਆ ਹੋਇਆ। ਸਾਧਤ ਹੋਰ ਗੱਲ ਹੈ, ਕਰਨਾ ਹੋਰ। ਕਰਨਾ ਸਰੀਰ ਨਾਲ ਹੁੰਦਾ ਤਪ, ਕਰੀਦਾ ਸਰੀਰ ਨਾਲ ਹੈ। ਸਾਧਤ ਹੈ ਵਿਚਾਰੀ ਦਾ ਜੋ ਤਪ। ਤਪ ਉਹਦਾ ਵਿਚਾਰ ਹੈ ਵੀ ਤਪ ਤਾਂ ਕੀਤਾ, ਨਾਮ ਕਿਉਂ ਨਹੀਂ ਮਿਲਿਆ, ਨਾਮ ਕਿਉਂ ਨਹੀਂ ਮਿਲਿਆ? ਤਪ ਸਾਧਤ ਹੈ ਇਹਦਾ ਨਾਮ, ਉੱਥੇ ਸਾਧਤ ਲਫ਼ਜ਼ ਵਰਤੇ। ਤਪ ਸਾਧਤ ਜੇ ਮੈਨੂੰ ਆਨੋ ਮੈਨੂੰ ਆਉਣਾ ਪਿਆ, ਤਕਲੀਫ ਕੋਈ ਨਹੀਂ ਹੈ ਉੱਥੇ, ਸੱਚਖੰਡ ਵਰਗੀ ਅਵਸਥਾ ਹੈ, ਕੋਈ ਫਰਕ ਨਹੀਂ ਹੈ। ਅਵਸਥਾ ਹੋਈ ਹੋਈ ਹੈ, ਮੌਜ ਹੋਈ ਹੋਈ ਹੈ, ਚਰਨ ਕਮਲ ਵੀ ਮੌਜ ਮੈਂ, ਮੌਜ ਤਾਂ ਇੱਕੋ ਹੀ ਹੈ, ਤਾਂ ਹੀ ਨਹੀਂ ਸੀ ਜੀ ਕਰਦਾ। ਦੋਏ ਤਾਂ ਇੱਕ ਰੂਪ ਹੋਏ, ਫਿਰ ਦੋ ਤੇ ਇੱਕ ਰੂਪ ਹੈ ਉੱਥੇ, ਇੱਕੋ ਹੀ ਹੋਇਆ, ਪਰ ਉੱਗਿਆ ਨਹੀਂ ਹੋਇਆ ਕਿਹਾ ਹੋਇਆ ਉੱਥੇ, ਉੱਗਿਆ ਨਹੀਂ ਨਾ ਕਿਹਾ ਹੋਇਆ।
ਗਇਓ
ਫਿਰ ਕੱਲ ਸੱਤ ਵਜੇ ਆ ਗਿਆ ਫੋਨ ਮੁੰਡੇ ਦਾ, ਤੁਹਾਡੇ ਬਾਅਦ ਪੌਣੇ ਅੱਠ ਵਜੇ ਇਸੇ ਗੱਲ ਤੇ। ਉਹਨੂੰ ਜਦ ਸਮਝ ਆਇਆ, ਕਹਿੰਦਾ ਮੈਂ ਠੀਕ ਆ, ਉਹ ਇੰਟਰਨੈਟ ਤੇ ਕੋਈ ਹੋ ਰਹੀ ਸੀ ਉਹਦੀ ਕੈਨੇਡਾ 'ਚ ਬਹਿਸ, ਉਹ ਭਜਾ ਲਿਆ ਉਹਨੇ ਅੱਗੇ ਅੱਗੇ। ਫਿਰ ਉਹ ਦਵਾਈ ਤੇ ਇੱਕ ਰੂਪ ਕਿਹਾ ਉੱਥੇ, ਉੱਗਿਆ ਕਦ ਕਿਹਾ? ਇਹ ਪਰਲੋਕ ਦੀ ਗੱਲ ਆ, ਜਨਮ ਨਹੀਂ ਹੈਗਾ। ਉਹ ਬਣਾ ਕੇ ਬਹਿ ਗਏ ਪਹਾੜ ਤੇ ਪਾਗਲ। ਸਰੀਰ ਅੰਦਰਲਾ ਹੈਗਾ ਪੂਰਾ, ਅੰਦਰਲਾ ਨਹੀਂ ਹੁੰਦਾ, ਅੰਦਰਲਾ ਸੀਸ ਹੈ ਨਹੀਂ, ਅੰਦਰਲੇ ਕਰ ਹੈ ਨਹੀਂ, ਚਰਨ ਹੈ ਨਹੀਂ, ਸਾਰਾ ਸਰੀਰ ਅੰਦਰਲਾ, ਬਾਹਰਲਾ ਤਾਂ ਹੀ ਚੱਲਦਾ ਤੇ ਅੰਦਰਲਾ ਹੈਗਾ ਸੀ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਾਂ। ਸਪਤ ਸਿੰਘ ਕੀ ਆ ਸਰੀਰ ਆ ਜਿਹੜਾ ਸਿੰਘ ਨਿਕਲਿਆ ਨਾ ਮੋਢੇ ਤੋਂ ਉੱਪਰ ਸਿਰ, ਇਹ ਸਪਤ ਸਿੰਘ ਦਾ ਨਾਮ ਹੈ। ਇੱਥੇ ਸੱਤ ਦਵਾਰ ਨੇ, ਇਹਦਾ ਨਾਮ ਸਪਤ ਸਿੰਘ ਹੈ। ਪੰਡ ਰਾਜੇ ਜੋਗ ਕਮਾਵਾ, ਪੰਡ ਰਾਜ ਪੰਡ ਮੰਨਦਾ ਰਵਾਂ, ਪੰਡ ਰਾਜੇ ਨੇ ਕਦੇ ਜੋਗ ਨਹੀਂ ਕਮਾਇਆ, ਦੱਸੋ ਕਿੱਥੇ ਕਮਾਇਆ? ਜੋਗੀ ਸੀ ਰਾਜੇ, ਜੋਗੀ ਹੁੰਦੇ ਨੇ ਰਾਜੇ, ਵਿਸ਼ਨੂੰ ਦਾ ਅਵਤਾਰ ਹੁੰਦੇ ਨੇ, ਕ੍ਰਿਸ਼ਨ ਨੂੰ ਮੰਨਦੇ ਨੇ ਉਹ, ਜੋਗੀਆਂ ਨੂੰ ਕਦ ਮੰਨਦੇ ਨੇ ਉਹ? ਉਹ ਤਾਂ ਕ੍ਰਿਸ਼ਨ ਦੇ ਭਗਤ ਨੇ ਸਾਰੇ ਪੰਡਤ।
ਪੰਡ
ਪੰਡਤ ਕ੍ਰਿਸ਼ਨ ਵਿਸ਼ਨੂੰ ਦਾ ਅਵਤਾਰ ਹੈ, ਜੋਗ ਉਹਨੇ ਕਿੱਥੇ ਕਮਾਇਆ? ਉਹ ਤਾਂ ਗਏ ਹੀ ਨਹੀਂ ਜੋਗ ਕਮਾਉਣ ਕਿੱਥੇ, ਪਤਾ ਨਹੀਂ ਕਿੱਥੋਂ ਕਿੱਥੋਂ ਪਾਗਲਾਂ ਨੇ ਬਣਾ ਲਈਆਂ ਗੱਲ। ਦੱਸੋ ਕਿੱਥੇ ਕਮਾਇਆ ਜੋਗ ਉਹਨਾਂ ਨੇ, ਕਦ ਕਮਾਇਆ? ਉਹ ਗੱਲ ਪੰਡ ਰਾਜਾ, ਪੰਡ ਕੀ ਹੈ? ਪਿੰਡ ਸਰੀਰ ਹੈ, ਪਿੰਡ ਸਰੀਰ ਨੂੰ ਨਹੀਂ ਕਿਹਾ ਜੀਓ ਪਿੰਡ ਸਭ, ਜਿਹੜਾ ਪਿੰਡ ਨਾਲ ਜੁੜਿਆ ਪੰਡ ਹੈ।
ਤੇ
ਜਿਹੜੇ ਮਾਇਆ ਧਾਰੀ ਨੇ ਮਾਇਆ ਨਾਲ ਜੁੜਦੇ ਨੇ, ਉਹ ਜੋਗ ਇੱਥੇ ਦਿਮਾਗ 'ਚ ਬੈਠ ਕੇ ਕਮਾਉਂਦੇ ਨੇ। ਆਹ ਕਿਹਾ ਹੋਇਆ ਸਬਜ਼ ਸਿੰਘ ਸੋਭਤ ਹੈ, ਸਬਜ਼ ਸਿੰਘ ਉੱਤੇ ਆ, ਹੇਮਕੁੰਟ ਥੱਲੇ ਹੈ, ਹੈ ਨਾ? ਉਹ ਤਾਂ ਜੜ ਦੇ ਵਿੱਚ ਹੇਮਕੁੰਟ, ਹਿਰਦਾ ਹੇਮਕੁੰਟ ਹੈ। ਗੁਰ ਹਿਵਾ ਘਰ, ਉਹ ਸ਼ਾਂਤੀ ਹੈ, ਮੇਰੇ ਤਾਂ ਹਿਰਦੇ ਸ਼ਾਂਤੀ ਹੈ। ਸਬਜ਼ ਸਿੰਘ ਸੋਭਤ ਹੈ ਤਾਂ ਉਹ ਸਬਜ਼ ਸਿੰਘ ਦੀ ਨਿਸ਼ਾਨੀ ਦੱਸੇ, ਜਿੱਥੇ ਸਿਰ ਹੁੰਦਾ ਉਹਦੇ ਪੈਰਾਂ 'ਚ ਹੈ, ਉੱਥੇ ਹੈ ਮੇਰਾ ਨਿਵਾਸ। ਸਿਰ ਦੇ ਥੱਲੇ ਜਿਵੇਂ ਨੇਤਰ ਤੋਂ ਕੇ ਚਰਨ ਤਰ, ਨੈਣਾ ਦੇਵੀ ਦੇ ਪਹਾੜ ਦੇ ਥੱਲੇ Anandpur Sahib ਸੱਤ ਧਰਮ ਤੀਰਥ ਰੰਗ, ਉਹੀ ਨਕਸ਼ਾ ਹੈ, ਉਹੀ ਨਕਸ਼ਾ ਹੈ। ਅਨੰਦਪੁਰ ਕਿਉਂ ਰੱਖਿਆ? ਪਰਮਾਨੰਦ ਨਹੀਂ ਰੱਖਿਆ, ਅਨੰਦਪੁਰ ਰੱਖਿਆ ਨੂੰ। ਆਨੰਦ ਹੈ, ਪਰਮਾਨੰਦ ਨਹੀਂ ਹੈ ਉੱਥੇ। ਆਨੰਦ ਭਇਆ ਮੇਰੀ ਮਾਇਆ ਸਤਿਗੁਰੂ ਮੈਂ ਪਾਇਆ। ਨਾਮ ਨਹੀਂ ਮਿਲਿਆ ਹੋਇਆ ਜੋ ਸੱਚ ਦਾ ਗਿਆਨ ਮਿਲਿਆ ਹੋਇਆ। ਸਾਰੀ ਗੱਲ ਉੱਥੇ ਮਿਲਦੀ ਹੈ। ਇਹਨਾਂ ਨੂੰ ਬੜਾ ਪਤਾ ਕੀ ਹੈ, ਸਤਿਗੁਰੂ ਦੀਆਂ ਬਾਤਾਂ ਘੁੱਗੀ ਜਾਣਦੀ ਹੈ। ਉਹ ਕਹਿੰਦਾ ਦਾਤਾ ਤੂੰ ਕਹਿੰਦੀ ਹੈ, ਲੈ ਨਾਮ ਜਪਦੀ ਹੈ ਘੁੱਗੀ। ਇਹਦਾ ਘੁੱਗੀਆਂ ਨੇ ਨਾਮ ਜਪਦੀਆਂ। ਘੁੱਗੀ ਨੂੰ ਕਹਿੰਦਾ ਨਾਮ ਜਪਦੀ ਹੈ, ਉਹ ਘੂ ਘੂ ਕਰਦੀ ਹੈ, ਕਹਿੰਦੀ ਹੈ ਦਾਤਾ ਤੂੰ ਕਹਿੰਦੀ ਹੈ। ਜਿਵੇਂ ਹੜ ਤੂੰ ਤੂੰ ਕਰੇ, ਹਰ ਵੀ ਤੂੰ ਤੂੰ ਕਰੇ, ਤੂੰ ਤੂੰ ਕਰਦਾ ਤਾਂ ਉਹਦਾ ਨਾਮ ਜਪਦਾ ਹੜ। ਇਹ ਤਾਂ ਹੈ ਜੇ।
ਜੈ ਕੀ ਉਪਜੀ ਤੈ ਰਚੀ, ਪੀਵਤ ਮਰਦ ਨਾ ਲਾਗ। ਕਹਿ ਕਬੀਰ ਚਿਤ ਚੇਤਿਆ, ਰਾਮ ਸਿਮਰ ਬੈਰਾਗ।
ਕਬੀਰ ਕਹਿੰਦੇ ਚਿੱਤ ਚੇਤਿਆ, ਚਿੱਤ ਜਾਗ ਪਿਆ ਮੇਰਾ। ਹੁਣ ਚੇਤਾ ਨਾ ਜਾਗ ਪਿਆ, ਜਾਗ ਪਿਆ, ਹੁਣ ਚੇਤਾ ਆ ਗਿਆ ਮੈਨੂੰ, ਆ ਗਈ ਸਮਝ। ਜਾਂ ਜਾਗਦਾ ਸਮਝ ਆ ਜਾਂਦੀ ਹੈ, ਸੁੱਤਾ ਪਿਆ ਸਭ ਕੁਝ ਭੁੱਲਿਆ ਹੁੰਦਾ, ਜਾਗਦਾ ਸਭ ਪਤਾ ਲੱਗ ਜਾਂਦਾ। ਚਿੱਤ ਚੇਤਿਆ ਸਾਰੀ ਸਮਝ ਆ ਗਈ, ਪਿਛਲੇ ਸਾਰੇ ਜੂਨਾਂ ਦੀ ਸਮਝ ਆ ਗਈ। ਜਿਹੜੀ ਪਹਿਲਾਂ ਗਲਤੀ ਕੀਤੀ ਸੀ, ਜਿੱਥੋਂ ਕੱਢਿਆ ਸੀ ਸੱਚਖੰਡ ਤੋਂ, ਉਹਦਾ ਵੀ ਪਤਾ ਲੱਗ ਗਿਆ। ਸਾਰੀ ਕਹਾਣੀ ਯਾਦ ਆ ਗਈ ਜਾਗੇ ਤੇ ਬਾਅਦ। ਚਿੱਤ ਚੇਤਿਆ
ਰਾਮ ਸਿਮਰ ਬੈਰਾਗ,
ਬਸ ਰਾਮ ਸਿਮਰ, ਉਹ ਰਾਮ ਸਿਮਰ ਲੈ, ਬੈਰਾਗ ਹੋ ਜਾ, ਸਭ ਕੁ ਭੁੱਲ ਜਾ, ਪਿਛਲਾ ਸਭ ਭੁੱਲ ਜਾ, ਜੋ ਹੋ ਗਿਆ ਹੋ ਗਿਆ, ਹੁਣ ਸੁਲ੍ਹਾ ਹੋ ਗਈ, ਹੁਣ ਭੁੱਲ ਜਾਓ, ਗੁੱਸਾ ਗਿਲਾ ਸਭ ਭੁਲਾ ਦੋ।
ਬੈਰਾਗ।
ਜੋ ਮੈਂ ਕਿਹਾ ਜਾਂ ਤੈਂ ਕਿਹਾ, ਜਿਵੇਂ ਕਹਿਣਾ ਵੀ ਭਾਈ ਗਾਹਾਂ ਨੂੰ ਭੁੱਲ ਜਾਓ। ਜੋ ਦੁੱਖ ਮਿਲਿਆ, ਸੁੱਖ ਮਿਲਿਆ, ਜੋ ਵੀ ਮਿਲਿਆ, ਇਹਨੂੰ ਭੁਲਾ ਦਈਏ। ਹੁਣ ਇਹ ਗਲਤੀ ਹੋ ਗਈ, ਹੋ ਗਈ, ਬਸ। ਹਾਂਜੀ,
ਪੰਥ ਨਿਹਾਰੇ ਕਾਮਨੀ, ਲੋਚਨ ਭਰੀ ਲੈ ਉਸਾਸਾ।
ਹੂੰ
ਉਰ ਨਾ ਭੀਜੇ ਪਗ ਨਾ ਖਿਸੇ, ਹਰ ਦਰਸ਼ਨ ਕੀ ਆਸਾ।
ਅੱਗੇ ਪੜ੍ਹਦੇ।
ਉਹ ਉਡੋ ਨਾ ਕਾਗਾ ਕਾਰੇ, ਬੇਗ ਮਿਲੀਜੇ ਆਪਣੇ ਰਾਮ ਪਿਆਰੇ।
ਹੂੰ ਹੂੰ ਹੂੰ
ਰਹਾਉ। ਕਹਿ ਕਬੀਰ ਜੀਵਨ ਪਦ ਕਾਰਨ, ਹਰ ਕੀ ਭਗਤੀ ਕਰੀਜੇ। ਏਕ ਆਧਾਰ ਨਾਮ ਨਰੈਣ, ਰਸਨਾ ਰਾਮ ਰਵੀਜੇ।
ਹੂੰ।
ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲੈ ਉਸਾਸਾ।
ਅੱਛਾ, ਜਿਵੇਂ ਇੱਕ ਲੜਕੀ ਹੈ, ਉਹਦੀ ਬਰਾਤ ਆਉਣ ਵਾਲੀ ਹੈ ਸਹੁਰੇ ਲੈ ਜਾਣ ਨੂੰ, ਉਹਦੇ ਅੱਖਾਂ ਦੇ ਵਿੱਚ ਕੀ ਹੈ ਵੀ ਮੈਂ ਹੁਣ ਘੜੀ ਹੁਣ ਘੜੀ ਕਦ ਕਿਹੜੀ ਘੜੀ ਮੈਂ ਇੱਥੋਂ ਚਲੀ ਜਾਣਾ। ਇਵੇਂ ਗੁਰਮੁਖ ਜਿਨ੍ਹਾਂ ਨੇ ਮੌਨ ਨੂੰ ਮਨ ਮਰਨ ਨੂੰ ਮਨੋਂ ਨਹੀਂ ਨਾ ਵਿਸਾਰਿਆ, ਉਹਨਾਂ ਦਾ ਇਹੀ ਹਾਲ ਹੁੰਦਾ। ਜਿਨ੍ਹਾਂ ਨੇ ਮਰਨਾ ਮਨੋਂ ਨਹੀਂ ਵਿਸਾਰਿਆ, ਉਹਨਾਂ ਦਾ ਇਹੀ ਹੈ ਕਿਹੜੀ ਘੜੀ ਇੱਥੋਂ ਦੂਆ ਸਾਹ ਆਉਣਾ ਕਿ ਨਹੀਂ ਆਉਣਾ, ਇਹੋ ਜਿਹੀ ਅਵਸਥਾ ਹੁੰਦੀ ਉਹਨਾਂ ਦੀ। ਪੰਥ ਨਿਹਾਰੇ ਕਾਮਣੀ, ਉਹ ਰਸਤਾ ਦੇਖ ਰਹੀ ਹੈ ਜਿਹੜੇ ਰਾਹ ਜਾਣਾ। ਲੋਚਨ ਭਰੀ ਨੇ ਉਸਾਸਾ, ਹਰ ਵਕਤ ਉਹਦੇ ਅੱਖਾਂ 'ਚ ਜਾਣ ਦੀ ਤਿਆਰੀ ਹੈ, ਹਰ ਵਕਤ ਛੱਡਣ ਦੀ ਤਿਆਰੀ ਹੈ ਸਰੀਰ ਨੂੰ। ਕਾਮਣੀ ਕੌਣ ਹੈ? ਕਾਮਣੀ ਕਿਹਨੂੰ ਕਿਹਾ ਹੈ? ਸਾਵਨ ਸਰਸੀ ਕਾਮਣੀ ਚਰਨ ਕਮਲ ਸਿਓ ਕਾਮਣੀ ਉਹ ਹੈ ਜਿਹਨੂੰ ਨਾਮ ਦਾ ਰਸ ਅੰਦਰ ਪ੍ਰਗਟ ਹੈ।
ਪਿਆਰ।
ਸਾਵਣੀ ਜੋ ਉਹਦਾ ਹੀ ਰੂਪ ਹੋ ਗਈ। ਲਾਲ ਰੱਤੀ ਲਾਲੀ ਪਈ, ਜਿਹੜੀ ਲਾਲ ਰੱਤੀ ਲਾਲੀ ਪਈ, ਲਾਲੀ ਮੇਰੇ ਲਾਲ ਕੀ, ਜਿਹਨੂੰ ਨਾਮ ਦੇ ਰੰਗ ਚੜ ਗਿਆ, ਉਹ ਕਾਮਣੀ ਹੈ, ਉਹ ਆਤਮਾ ਕਾਮਣੀ ਹੈ ਜਿਹਦੇ ਅੰਦਰ ਕਾਮਨਾ ਜਾਣ ਦੀ ਇੱਛਾ, ਮਿਲਾਪ ਦੀ ਇੱਛਾ ਹੈ। ਲੋਚਨ ਭਈ ਦੇ ਅਸਾਸਾ, ਉਹ ਤਾਂ ਹਰ ਵਕਤ ਉਹਦੇ ਅੰਦਰ ਇੱਛਾ ਹੈ। ਇੱਕ ਪੈਰ ਉਹਦਾ ਇੱਕੋ ਹੀ ਪੈਰ ਪਿੱਛੇ ਹੈ, ਇੱਕ ਤਾਂ ਪਹਿਲਾਂ ਹੀ ਅੱਗੇ ਰੱਖਿਆ ਹੋਇਆ, ਉਹ ਤਾਂ ਪਹਿਲਾਂ ਇੱਕ ਪੈਰ ਅੱਗੇ। ਹੁਕਮ ਹੋਇਆ, ਉਹ ਜਿਵੇਂ ਹੁੰਦੇ ਨੇ ਨਾ ਦੌੜ ਲਾਉਣ ਵਾਲੇ ਬਿਸਲ ਵਧੀਆ ਛੂਟ ਲਾ ਦਿੰਦੇ ਨੇ, ਉਹ ਉਹ ਤਾਂ ਪਹਿਲਾਂ ਹੀ ਤਿਆਰ ਹੁੰਦੇ ਨੇ, ਉਹ ਤਾਂ ਤਿਆਰ ਨੇ, ਉਹਨੂੰ ਪਤਾ ਜਿਹਦਾ ਪੈਰ ਪਹਿਲਾਂ ਚੱਕਿਆ ਗਿਆ ਪਹਿਲਾਂ ਪਹੁੰਚੂ। ਉਹ ਤਾਂ ਐਂ ਤਿਆਰ ਹੈ ਜਿਵੇਂ ਘੋੜੇ ਰੇਸ ਤੇ ਤਿਆਰ ਹੁੰਦੇ ਨੇ ਖੜੇ। ਹਾਂ,
ਉਰ ਨਾ ਭੀਜੇ ਪੱਗ ਨਾ ਖਿਸੇ ਹਰ ਦਰਸ਼ਨ ਕੀ ਆਸਾ।
ਉਹਦਾ ਹਿਰਦਾ ਭਿੱਜਦਾ ਹੀ ਨਹੀਂ ਹੈ ਮਾਇਆ ਨਾਲ, ਮਾਇਆ ਦਾ ਅਸਰ ਹੀ ਨਹੀਂ ਹੋ ਰਿਹਾ ਉਹਦੇ ਤੇ, ਮਾਇਆ ਦਾ ਨਹੀਂ ਅਸਰ ਹੋ ਰਿਹਾ। ਪੱਗ ਪਿੱਛੇ ਨੂੰ, ਪੈਰ ਪਿੱਛੇ ਨੂੰ ਖਿਸਕਦਾ, ਪੈਰ ਤਾਂ ਉੱਥੇ ਹੀ ਹੈ, ਪੈਰ ਪਿਛਲਾ ਨਹੀਂ, ਪਿੱਛੇ ਦੀ ਸਲਾਹ ਨਹੀਂ ਹੈ, ਉਹ ਨਹੀਂ ਹੈਗੀ। ਸਦੀ ਨਾ ਸੰਚੇ ਭਾਂਡਾ, ਉਹਦਾ ਭਾਂਡਿਆਂ ਧਿਆਨ ਨਹੀਂ ਹੈ ਵੀ ਉਹ ਕੌਲੀ ਉੱਥੇ ਟਿਕਾ ਕੇ ਰੱਖਣਾ ਵੀ ਤੈਂ ਮੁੜ ਕੇ ਆਉਣਾ। ਉਹਦਾ ਪਿੱਛੇ ਖਿਆਲ ਨਹੀਂ ਹੈ, ਪਿੱਛੇ ਨੂੰ ਨਹੀਂ ਖਿਸਕਦੀ, ਪਿੱਛੇ ਦਾ ਖਿਆਲ ਹੀ ਨਹੀਂ ਹੈ, ਛੱਡਿਆ ਹੋਇਆ। ਉਹਨਾਂ ਭੇਜਿਆ ਪੱਗ ਨਾ ਖਿਸਕਦਾ, ਪੈਰ ਪਿੱਛੇ ਨਹੀਂ ਹਟਦਾ।
ਹਰ ਦਰਸ਼ਨ ਕੀ ਆਸਾ।
ਹਰ ਦਰਸ਼ਨ ਕੀ ਆਸ ਅੱਗੇ ਨੂੰ, ਉਹ ਤਾਂ ਤਿਆਰ ਹੈ। ਦਰਸ਼ਨ ਕੀ ਆਸ ਹੈ।
ਉਡੋ ਨਾ ਕਾਗਾ ਕਾਰੇ ਬੇਗਮ ਲੀਜੇ ਆਪਣੇ ਰਾਮ ਪਿਆਰੇ।
ਹਾਂ, ਉਹਨੇ ਹੁਣ ਮਨ ਨੂੰ ਕਹਿ ਰਹੀ ਹੈ ਵੀ ਦੇਖੀ ਹੁਣ ਨਾ ਉੱਡ ਜੀ, ਇੱਥੇ ਟਿਕਿਆ ਰਹਿ, ਜੇ ਤੂੰ ਉੱਡ ਗਿਆ ਤਾਂ ਸੀਟੀ ਵੱਜ ਗਈ ਨਾ, ਆਪਾਂ ਪਿੱਛੇ ਰਹਿ ਜਾਣਾ।
ਹੁਣ ਉਹਨਾਂ ਦਾ ਗੱਡੀ ਆ ਜਾਵੇ, ਉਹਨਾਂ ਜਵਾਕ ਸਟੇਸ਼ਨ ਤੋਂ ਪਰੇ ਚਲਾ ਜਾਵੇ ਭੱਜ ਕੇ, ਆਪਾਂ ਤਾਂ ਗੱਡੀ ਨਹੀਂ ਚੱਲ ਸਕਦੇ ਨਾ। ਫਿਰ ਜਵਾਕ ਭੱਜ ਗਿਆ, ਉਹਦਾ ਹੱਥ ਫੜ ਕੇ ਰੱਖਦੇ ਜਵਾਕ ਦਾ ਵੀ ਇੱਧਰ ਨਹੀਂ ਚਲੇ ਜਾਈਂ, ਗੱਡੀ ਨੇ ਆ ਕੇ ਇੱਕੋ ਮਿੰਟ ਰੁਕਣਾ। ਮਨ ਨੂੰ ਕਿਹਾ ਹੁਣ ਨਾ ਦੌੜ ਜੀ ਕਿਤੇ, ਆਓ ਕਾਕਾ ਕਾਰੇ
ਬੋਲੋ ਨਾ ਕਾਗਾ ਵੇਗ ਮਿਲੀਜੇ ਆਪਣੇ ਰਾਮ ਤੇ।
ਰਾਮ ਪਿਆਰੇ ਨੂੰ ਮਿਲਣਾ, ਟ੍ਰੇਨ ਆਉਣ ਵਾਲੀ ਹੈ ਫਟਾਫਟ, ਜਦੇ ਜਾਣਾ ਪੈਣਾ, ਨਹੀਂ ਰਹਿ ਜਾਏਗਾ ਤੂੰ ਪਿੱਛੇ ਹੀ। ਜੇ ਤੂੰ ਰਹਿ ਗਿਆ ਤਾਂ ਅਸੀਂ ਰਹਿ ਗਏ, ਜਵਾਕ ਰਹਿ ਗਿਆ ਸਟੇਸ਼ਨ ਤੇ ਛੱਡ ਕੇ ਮਾਪੇ ਕਿਵੇਂ ਚੜ ਜਾਣਗੇ ਉਹਨੂੰ? ਉਹ ਤਾਂ ਉੱਥੇ ਹੀ ਰਹਿਣਗੇ, ਜਦ ਗੱਡੀ ਫੇਰ ਆਊ ਦੇਖੀ ਜਾਊ। ਹੁਣ ਤਾਂ ਅਗਲੇ ਜਨਮ ਦੀ ਗੱਲ ਹੋ ਗਈ ਫਿਰ। ਇੱਥੇ ਤਾਂ ਮਨ ਉਡਾਰੀਆਂ ਮਾਰਦੇ ਨੇ ਸਾਰਿਆਂ ਦੇ। ਉਹ ਵੀਰ ਸਿੰਘ ਦਾ ਮਨ ਇਹੋ ਜਿਹਾ ਸੀ, ਕਾਲਾ ਮਨ, ਉਹ ਤਾਂ ਉੜਦਾ ਸੀ, ਵੀਰ ਸਿੰਘ ਵੀਰ ਸਿੰਘ ਗਾਈ ਜਾਂਦੇ ਨੇ। ਕਿਹੜਾ ਆਦਮੀ ਹੈ ਕਵੀ ਜਿਹਦਾ ਮਨ ਉਡਾਰੀ ਨਾ ਮਾਰਦਾ ਹੋਵੇ?
ਭਾਈ ਵੀਰ ਸਿੰਘ।
ਆਹੋ, ਜਿਹੜਾ ਕਵੀਆਂ ਦਾ ਮਨ ਉੜਦਾ, ਭਾਈ ਗੁਰਦਾਸ ਦਾ ਮਨ ਉੱਡਦਾ। ਭਾਈ ਗੁਰਦਾਸ ਨੇ ਨਹੀਂ ਲਿਖਿਆ, ਉਹਦਾ ਕਵੀਆਂ ਦੇ ਮਨ ਨਹੀਂ ਖੜਦੇ ਹੁੰਦੇ, ਉੱਡਦੇ ਹੁੰਦੇ ਨੇ। ਉਹ ਕਹਿੰਦਾ ਉੱਡ, ਕਾਲੇ ਮਨ ਨੂੰ ਕਿਹਾ ਤੂੰ ਉੱਡਣਾ, ਉਡਾਰੀ ਨਾ ਮਾਰ। ਉਡਾਰੀ ਤਾਂ ਵਰਜਿਆ ਹੋਇਆ, ਉਹਨਾਂ ਦੇ ਮਨ ਉੱਡਦੇ ਨੇ ਕਬੀਰ। ਜੇ ਇਹਨਾਂ ਗੱਲਾਂ ਦਾ ਗਿਆਨ ਹੁੰਦਾ ਤਾਂ Gurbani ਦੀ ਸਮਝ ਨਾ ਆ ਜਾਂਦੀ। Gurbani ਦੀ ਸਮਝ ਤਾਂ ਹੀ ਨਹੀਂ ਆਈ। ਇਹ ਕਾਲੇ ਕਾਂ ਦੀ ਮਗਰ ਲੱਗੇ ਤੇ ਵੀਰ ਸਿੰਘ ਵਰਗਿਆਂ ਦੀ, ਉਹ ਤਾਂ ਕਾਲੇ ਕਾਂ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਮਗਰ, ਉਹਦਾ Gurmat ਦੇ ਵਿਰੋਧ ਹੈ ਸਭ ਕੁਝ, ਉਹਦਾ ਕਾਲੇ ਕਾਂ ਦੀ ਉਡਾਰੀ ਹੈ। ਮਨਮੁਖ ਮਨਮੁਖਤਾ ਹੈ ਸਾਰੀ ਉਹਦੇ ਵਿੱਚ। ਉਹਨੂੰ ਬਣਾਤਾ ਕੁੰਜੀ, Gurbani ਬਣ ਗਈ ਜਿੰਦਾ। ਅਕਲ ਦਾ ਜਿੰਦਾ ਫਿਰ ਕੌਣ ਖੋਲਦਾ? ਉਹ Gurbani ਦਾ ਕੁੰਜੀ ਹੈ, ਇਹਨੂੰ ਜਿੰਦਾ ਬਣਾਤਾ। ਇਹ ਅਕਲ ਦਾ ਜਿਹੜਾ ਜਿੰਦਾ ਲੱਗਿਆ ਹੈ ਨਾ, ਇਹਨਾਂ ਦੇ ਜਿਹੜਾ ਪੈਰਾਂ ਨੂੰ ਨਿਉ ਲੱਗਿਆ ਹੈ, ਉਹਦੇ ਉਹਦੀ ਕੁੰਜੀ ਹੈ। ਕੁੰਜੀ ਨੂੰ ਜਿੰਦਾ ਬਣਾਤਾ, ਵਾਹ, ਉਹਨੂੰ ਬਣਾਤਾ ਕੁੰਜੀ, ਜਿੰਦੇ ਨੂੰ ਕੁੰਜੀ ਬਣਾਤਾ। ਫਿਰ ਜਿੰਦਾ ਖੁੱਲੇ, ਚਲੋ ਠੀਕ ਆ, ਕੁੰਜੀ ਤੁਹਾਡੇ ਕੋਲ ਸੀ, ਇਹ ਜਿੰਦਾ ਸੀ, ਖੁੱਲੀ ਕਿਉਂ ਨਾ ਫਿਰ ਇਹ ਉੱਤੇ? Gurbani ਦੀ Gurbani ਦੇ ਭੇਦ ਖੁੱਲੇ ਕਿਉਂ ਨਾ? ਕੁੰਜੀ ਵੀ ਤੁਹਾਡੇ ਕੋਲ ਹੈ, ਜਿੰਦਾ ਵੀ ਖੁੱਲਿਆ ਤਾਂ ਤੇ ਨਹੀਂ। ਸਭ ਬਲੈਕਮੇਲਿੰਗ ਸੀ, ਝੂਠ ਸੀ, ਕਪਟੀ ਆਦਮੀ ਦਾ ਪ੍ਰਚਾਰ ਕੀਤਾ ਹੋਇਆ। ਜਿੰਨੇ ਬੰਦੇ ਬਾਰਾਂ ਦਾ ਜਿਨ੍ਹਾਂ ਨੇ ਪ੍ਰਚਾਰ ਕੀਤਾ, ਸਾਰੇ ਕਪਟੀ ਨੇ। ਹੁਣ ਵੀ ਉਹ ਕਪਟੀ ਨੇ ਜਿਹੜੇ ਪ੍ਰਚਾਰ ਕਰਦੇ ਨੇ। ਪਤਾ ਉਹਨਾਂ ਨੂੰ ਬਾਰਾਂ ਦਾ, ਪਰ ਬਾਰਾਂ ਦੇ ਸਿਵਾ ਉਹਨਾਂ ਦੇ ਪੱਲੇ ਹੀ ਕੱਖ ਨਹੀਂ। ਛੱਡ ਕੇ ਤਾਂ ਉਹਨਾਂ ਦੀ ਦੁਕਾਨਦਾਰੀ ਖੜਦੀ ਹੈ। ਮਿਸਰੀ ਵਾਲਿਆਂ ਕੋਲ ਕੱਖ ਵੀ ਨਹੀਂ ਬਾਰਾਂ ਦੇ ਸਿਵਾ, ਉਹਨਾਂ ਦਾ ਕਾਲਜ ਬੰਦ ਹੋ ਜਾਣਗੇ। ਉਹ ਤਾਂ ਰੋਟੀ ਰੋਜੀ ਦਾ ਢਾਂਸ ਕੀਤਾ ਹੋਇਆ ਉਹਨਾਂ ਦਾ, ਕੀ ਉਹਨਾਂ ਨੇ ਲੈਣਾ Gurmat ਹੈ?
ਉਹਦਾ ਰੋਟੀ ਲੱਗੇ ਹੋਏ ਨੇ ਵਿਚਾਰੇ, ਉਹਨਾਂ ਨੂੰ ਵੀ ਰੋਟੀ ਲਾਉਂਦੇ ਨੇ ਮੁੰਡਿਆਂ ਨੂੰ, ਹੋਰ ਕੀ ਕਰਦੇ ਨੇ ਉਹ? ਮਾੜੇ ਮੋਟੇ ਗ੍ਰੰਥੀ ਜੇ ਬਣਾ ਦਿੰਦੇ ਨੇ, ਰੋਟੀ ਜੋਗੇ ਕਰ ਦਿੰਦੇ ਨੇ। ਇਹ ਤਾਂ ਦੁਨਿਆਵੀ ਗੱਲਾਂ ਨੇ ਸਾਰੀਆਂ ਹੀ, ਜਿਵੇਂ ਦੂਏ ਸਕੂਲ ਕਾਲਜ ਨੇ ਰੋਟੀ ਰੋਜੀ ਵਾਲੇ, ਇਹ ਤਾਂ ਗੱਲਾਂ ਨੇ ਸੰਸਾਰੀ। Gurbani ਦੀ ਗੱਲ ਕਿੱਥੇ, ਉਹ ਕਿੱਥੇ? ਉਹਦਾ ਟੈਂ ਟੈਂ ਰਾਮ ਰਾਮ ਨਹੀਂ ਹੈ। ਉਹ ਜਿਹੜੀ ਪੜਾਉਂਦੇ ਨੇ ਨਾ ਗੁਰਦਾਸ ਦੀਆਂ ਬਾਰਾਂ ਜੋ ਟੈਂ ਟੈਂ ਰਾਮ ਰਾਮ ਨਹੀਂ, ਇਹ ਰਾਮ ਰਾਮ ਹੈ, ਉਹ ਟੈਂ ਟੈਂ। ਇਹ ਹਰ ਕੀ ਕਥਾ, ਉੱਥੇ ਕਥਾ ਦੱਸੋ। ਇੱਥੇ ਜਿਵੇਂ ਕਥਾ ਚੱਲਦੀ ਉੱਥੇ ਦਿਖਾਓ ਕੀ ਚੱਲਿਆ, ਕਥਾ ਕਿੱਥੇ ਚੱਲਦੀ? ਕੁਛ ਵੀ ਨਹੀਂ ਹੁੰਦਾ। ਅੱਲ ਪਟਲੀਆਂ ਗੱਲਾਂ ਮਾਰੀਆਂ ਹੋਈਆਂ ਨੇ, ਕੋਈ ਇੱਧਰ ਨੂੰ ਮਾਰਦਾ ਤੀਰ, ਕੋਈ ਉੱਧਰ ਨੂੰ ਮਾਰਦਾ, ਕੋਈ ਉੱਧਰ ਨੂੰ ਮਾਰਦਾ, ਕੋਈ ਉੱਧਰ ਨੂੰ ਮਾਰਦਾ, Gurmat ਤੋਂ ਖਿਲਾਫ। ਹਾਂਜੀ,
ਕਹਿ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤੀ ਕਰੀਜੇ।
ਜੀਵਨ ਪਦ ਕਾਰਨ, ਜੀਵਨ ਪਦ ਦੀ ਉੱਥੇ ਵਿਧੀ ਦੱਸਣ ਕਿੱਥੇ ਦੱਸੀ ਹੈ? ਕਿਹੜੀ ਪੌੜੀ 'ਚ ਵਿਧੀ ਹੈ ਜੀਵਨ ਪਦ ਦੀ ਉੱਥੇ ਦੱਸੀ? ਹਰ ਕੀ ਭਗਤ ਕਰੀਜੈ। ਜੀਵਨ ਪਦ ਕਾਰਨ, ਸੱਚ ਜੀਵਨ ਪਦ ਕਾਰਨ ਹਰ ਕੀ ਭਗਤ ਕਰੋ।
ਹਰ ਕੀ ਭਗਤ ਕਰੀਜੇ।
ਹਰ ਕੀ ਭਗਤੀ ਕਰਨੀ ਹੈ। ਹਰ ਕੀ ਭਗਤੀ ਕੀ ਹੈ? ਹਰ ਦਾ ਭਗਤ ਬਣਨਾ, ਹਰ ਦੀ ਆਗਿਆ ਚੱਲਣਾ, ਅੰਤਰਾਤਮਾ ਦੀ ਜਿਹੜੀ ਹੈ ਨਾ ਆਗਿਆ, ਉਹਦੇ ਵਿੱਚ ਚੱਲਣਾ। ਮਨ ਦੀ ਮਨ ਦੀ ਮਰਜ਼ੀ ਤਿਆਗਣੀ ਹੈ, ਆਪਣੀ ਮਰਜ਼ੀ ਨਾਲ ਨਹੀਂ ਚੱਲਣਾ। Gurbani ਹਰ ਕੀ ਭਗਤੀ ਹੋਈ ਹੈ, ਹਰ ਕੀ ਕਥਾ ਹੀ ਹੈ। ਇਹ ਹਰ ਕੀ ਕਥਾ ਹੈ, ਹਰ ਕੀ ਭਗਤੀ ਹੈ ਜੀ। ਇਹਨੂੰ ਸਮਝਣਾ Gurbani ਨੂੰ, ਗੁਰ ਕੀ ਮਤ ਲੈਣੀ ਹਰ ਕੀ ਭਗਤੀ ਹੈ। ਇਹ ਮਤ ਲੈ ਲਓ, ਇਹ ਮਤ ਬਿਨਾਂ ਹਰ, ਹਰ ਕੀ ਭਗਤੀ ਹੋਣੀ ਹੋਈ ਨਹੀਂ। ਹਰ ਕੀ ਭਗਤੀ ਕਰਨ ਵਾਸਤੇ ਗੁਰ ਕੀ ਮਤ ਲੈਣੀ ਪਊਗੀ। ਭਾਣੇ ਵਿੱਚ ਚੱਲਣਾ ਹਰ ਕੀ ਭਗਤੀ ਹੈ। ਭਾਣੇ ਨੂੰ ਪਛਾਣਨ ਵਾਸਤੇ ਗੁਰ ਕੀ ਮਤ ਲੈਣੀ ਪੈਣੀ ਹੈ, Gurbani ਸਮਝਣੀ ਪੈਣੀ ਹੈ। ਭਾਣਾ ਪਛਾਣਨ ਵਾਸਤੇ Gurbani ਸਮਝਣੀ ਪੈਣੀ ਹੈ। ਲੋਭ ਤਿਆਗਣ ਵਾਸਤੇ ਕਿਉਂ ਨਹੀਂ ਤਿਆਗ ਹੁੰਦਾ? ਮਨ ਨੂੰ ਮਨਾਉਣ ਵਾਸਤੇ ਗੁਰ ਕੀ ਮਤ ਲੈਣੀ ਪੈਣੀ। ਪਰ ਤਾਂ ਮਨ ਨਹੀਂ ਮੰਨਦਾ ਭਗਤੀ ਨੂੰ, ਮਨੇ ਨਹੀਂ ਮੰਨ ਰਿਹਾ। ਪਹਿਲਾਂ ਮਨ ਨੂੰ ਤਾਂ ਬਣਾ ਲਓ ਭਗਤੀ ਕਰਨ ਨੂੰ। ਮਨ ਤਾਂ ਗੁਰਦੁਆਰੇ ਬੈਠ ਕੇ ਬਾਣੀ ਨਹੀਂ ਸੁਣਨ ਨੂੰ ਮੰਨਦਾ, ਉਧਰ ਉਹ ਬੋਲ ਰਿਹਾ ਮਨ ਕਿਤੇ ਆਪਣਾ ਤਾਣਾ ਬਾਣਾ ਹੋਰ ਕਿਤੇ ਬੋਲ ਰਿਹਾ। ਹਾਂਜੀ,
ਕਹਿ ਕਬੀਰ ਜੀਵਨ ਪਦ ਕਾਰਨ ਹਰ ਕੀ ਭਗਤੀ ਕਰੀਜੇ।
ਜੀਵਨ ਬਾਜੇ ਚਾਹੀਦਾ ਤਾਂ ਹਰ ਕੀ ਭਗਤ ਕਰੋ।
ਏਕ ਆਧਾਰ ਨਾਮ ਨਰੈਣ ਰਸਨਾ ਰਾਮ ਰਵੀਜੇ।
ਏਕ ਆਧਾਰ ਨਾਮ ਨਾਰਾਇਣ, ਨਾਮ ਹੈ ਜੋ ਉਹ ਨਾਰਾਇਣ।
ਰਸਨਾ ਰਾਮ ਰਵੀਜੇ।
ਨਾਰਾਇਣ ਕਿਤੇ ਜਿੱਥੇ ਨਾਮ ਹੁੰਦਾ ਹਨੇਰਾ ਹੁੰਦਾ ਹੀ ਨਹੀਂ ਉੱਥੇ।
ਜਿੱਥੇ ਨਾਮ ਹੋਊਗਾ ਹਨੇਰਾ ਹੁੰਦਾ ਹੀ ਨਹੀਂ, ਹਨੇਰਾ ਨਾਂ ਦੀ ਉੱਥੇ ਕੋਈ ਚੀਜ਼ ਹੁੰਦੀ ਹੋਈ ਰਹਿੰਦੀ ਹੋਈ ਨਹੀਂ, ਸ਼ੰਕਾ ਨਾਂ ਦੀ ਕੋਈ ਚੀਜ਼ ਹੁੰਦੀ ਹੋਈ ਨਹੀਂ। ਬਸ ਜਿੱਥੇ ਵਾਹਿਗੁਰੂ ਇੱਕ ਵਾਰ ਕਹੇ ਤੇ ਜੇ ਹਨੇਰਾ ਸਾਰਾ ਹੀ ਗਿਆਨ ਹੋ ਗਿਆ ਤਿੰਨ ਲੋਕ ਦਾ, ਫਿਰ ਨਾਮ। ਜੇ ਤਿੰਨ ਲੋਕ ਦਾ ਗਿਆਨ ਨਹੀਂ ਹੋਇਆ ਉਹਨਾਂ ਨੂੰ ਵਾਹਿਗੁਰੂ ਕਹੇ ਤੇ ਫਿਰ ਉਹ ਨਾਮ ਨਹੀਂ ਹੈ। ਜੇ ਭਰਮ ਦਾ ਨਾਸ ਨਹੀਂ ਹੋਇਆ ਤਾਂ ਨਾਮ ਨਹੀਂ ਹੈ। ਭਰਮ ਦਾ ਨਾਸ ਕਰਦਾ ਨਾਮ, ਗੁਰ ਪ੍ਰਸਾਦ ਭਰਮ ਕਾ ਨਾਸ। ਨਾਰਾਇਣ ਭਰਮ ਦਾ ਨਾਸ ਕਰਦਾ। ਰਹਿਣ ਮਤਲਬ ਹੁੰਦਾ ਹਨੇਰਾ, ਰਾਤ। ਰਹਿਣ ਦਾ ਮਤਲਬ ਰਾਤ, ਰਾਤ ਦਾ ਮਤਲਬ ਹਨੇਰਾ। ਆਹ ਰਾਤ ਸੁਪਨਾ ਜਿਹੜਾ ਹੈ ਨਾ, ਸੁਪਨਾ ਸੁਪਨਾ ਹੀ ਨਹੀਂ ਰਹਿੰਦਾ, ਦਿਨ ਚੜਿਆ ਹੁੰਦਾ, ਸੂਰਜ ਨਿਕਲਿਆ ਹੁੰਦਾ, ਹਨੇਰਾ ਦੂਰ ਹੋ ਜਾਂਦਾ। ਨਾਮ ਜਬ ਪ੍ਰਗਟ ਹੁੰਦਾ ਉਹਦੇ ਭਾਨ ਜਬ ਚੀਨਾ। ਨਾਮ ਨਹੀਂ ਹਨੇਰਾ ਰਹਿਣ ਦਿੰਦਾ। ਜਿਹੜਾ ਇਹ ਨਾਮ ਜਪਦੇ ਨੇ ਸਾਰਾ ਹਨੇਰੇ ਵਾਲਾ ਹੀ ਹੈ, ਹਨੇਰਾ ਹੀ ਰੱਖਦਾ, ਇਹ ਚਾਨਣ ਹੋਣ ਹੀ ਨਹੀਂ ਦਿੰਦਾ ਨਾਮ ਜਿਹੜਾ ਜਪਦੇ ਨੇ। ਦੂਜੀਆਂ ਮੱਤਾਂ ਨਾਮ ਚਾਨਣ ਹੋਣ ਹੀ ਨਹੀਂ ਦਿੰਦਾ। ਜੇ ਨਾਮ ਹੈ ਡੁਪਲੀਕੇਟ ਹੈ ਨਾ, ਡੁਪਲੀਕੇਟ ਨਾਮ ਹੈ, ਇਸ ਕਰਕੇ ਨਹੀਂ ਚਾਨਣ ਹੁੰਦਾ। ਜਿਹੜਾ ਨਾਮ Gurmat ਦਾ ਉਹਦੇ ਵਿੱਚ ਚਾਨਣ ਹੁੰਦਾ। ਨਾਮ ਕੀ ਹੈ? ਨਾਮ ਦੀਵਾ। ਨਾਮ ਤਾਂ ਦੀਵਾ, ਦੀਵਾ ਚਾਨਣਾ ਹੀ ਕਰਦਾ ਹੁੰਦਾ। Gurbani 'ਚ ਨਾਮ ਸਮਾਇਆ ਹੋਇਆ, Gurbani ਜਗ ਵਿੱਚ ਚਾਨਣ, Gurbani ਉਹ ਚਾਨਣ ਕਰੀ ਜਾਂਦੀ ਹੈ ਜੋ ਨਾਮ ਸਮਾਇਆ ਹੈ। ਨਿਰਾ ਨਾਮ ਤਾਂ ਹੈ ਨਹੀਂ ਇਹਦੇ ਵਿੱਚ, ਇਹਦੇ ਤਾਂ ਨਾਮ ਸਮਾਇਆ ਹੋਇਆ ਜਿਵੇਂ ਦੁੱਧ ਵਿੱਚ ਘਿਓ ਸਮਾਇਆ ਹੋਇਆ। ਦੁੱਧ ਨਾਲ ਵੀ ਜੇ ਸਿਰ ਧੋ ਲਈਏ ਚਿਕਨਾ ਹੋ ਜਾਂਦਾ, ਦੁੱਧ ਨਾਲ ਵੀ ਹੱਥ ਧੋ ਲਈਏ ਹੱਥ ਚਿਕਨੇ ਹੋ ਜਾਂਦੇ ਨੇ। ਅਜੇ ਘਿਓ ਤਾਂ ਉਹਦੇ ਵਿੱਚ ਸਮਾਇਆ ਹੋਇਆ ਹੀ ਆ ਨਾ। ਸਿੱਧਾ ਘਿਓ ਕੀ ਕਰੂਗਾ ਫਿਰ? ਸਿੱਧਾ ਘਿਓ ਕੀ ਕਰੂਗਾ ਜਦ ਉਹ ਦੁੱਧ ਨਾਲ ਜਿਹੜਾ ਪਾਇਆ ਉਹਦੇ ਨਾਲ ਹੱਥ ਚਿਕਨੇ ਹੋ ਜਾਂਦੇ ਨੇ। Gurbani ਹੀ ਚਾਨਣ ਕਰ ਦਿੰਦੀ ਹੈ ਜੱਗ ਦੇ ਵਿੱਚ, ਤੇ ਜਦੋਂ ਨਾਮ ਸਿੱਧਾ ਹੀ ਆਊਗਾ ਫਿਰ ਉਹ ਚਾਨਣ ਕਿੰਨਾ ਕਰੂਗਾ? ਉਹ ਨਾਰਾਇਣ ਹੈ, ਉਹ ਨਹੀਂ ਹਨੇਰਾ ਛੱਡਦਾ ਬਿਲਕੁਲ ਵੀ। ਹਾਂਜੀ,
ਰਾਗ ਗੌੜੀ। ਆਸ ਪਾਸ ਕਨ ਤੁਲਸੀ ਕਾ ਬਿਰਵਾ, ਮਾਝ ਬਨਾ ਰਸ ਗਾਊ ਰੇ। ਉਹਾ ਕਾ ਸਰੂਪ ਦੇਖ ਮੋਹੀ ਗਵਾਰਨ ਮੋਕੋ ਛੋੜ, ਦੇਖ ਮੋਹੀ ਗਵਾਰਨ ਮੋਕੋ ਛੋੜਨਾ ਆਊ ਨਾ ਜਾਊ ਰੇ।
ਦੇਖ ਮੋਹੀ ਗਵਾਰਨ
ਤੋਹੇ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੇ ਜੋ ਬੜ ਭਾਗੋ। ਰਹਾਉ। ਨਿੰਦਰਾ ਮਨ ਮਨ ਹਰਨ ਮਨੋਹਰ ਕ੍ਰਿਸ਼ਨ ਚਰਾਵਤ ਗਾਊ ਰੇ। ਜਾ ਕਾ ਠਾਕਰ ਤੂੰ ਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ।
ਹੋਰ ਹਾਂ
ਆਸ ਪਾਸ ਕਨ ਤੁਲਸੀ ਕਾ ਬਿਰਬਾ, ਮਾਝ ਬਨਾ ਰਸ ਗਾਊ ਰੇ।
ਬਨਾਰਸ ਗੌਰ। ਦੇਖੋ ਇਹ ਹੈ, ਇਹਨੂੰ ਕਹਿੰਦੇ ਨੇ ਜਿਹੜਾ ਪੁਰਾਣ ਹੈ ਨਾ, ਇਹ ਪੁਰਾਣ ਹੈਗਾ, ਹੁਣ ਕਥਾ ਹੈ, ਬੁਝਾਰਤ ਹੈ, ਬਾਤ ਪਾਈ ਹੈ ਬ੍ਰਹਮ ਗਿਆਨ ਸਮਝਾਉਣ ਵਾਸਤੇ। ਇਹਨੂੰ ਕਹਿੰਦੇ ਨੇ ਪੁਰਾਣ, ਸਾਖੀ ਪੁਰਾਣ। ਸਿੱਖਿਆ ਦੇਣ ਵਾਸਤੇ ਇੱਕ ਕਥਾ ਸੁਣਾਈ ਹੈ, ਇਹ ਬਾਚਣੀ ਹੈ। ਸਾਖੀ ਪੁਰਾਣ ਬਾਚੀ, ਇਹ ਲਿਖਿਆ, ਇਹ ਪੁਰਾਣ ਨੇ, ਇਹ ਵਾਚਣੇ ਨੇ, ਉਹ ਪੁਰਾਣ ਨਹੀਂ ਵਾਚਣੇ। ਆ ਪੁਰਾਣ ਵਿੱਚੇ ਪਏ ਨੇ ਸਾਡੇ। ਇਹ ਸਿੱਖਿਆ ਹੈ, ਸਾਖੀ ਹੈ। ਸਾਖੀ ਉਹਨੂੰ ਕਹਿੰਦੇ ਉਹ ਸਿੱਖਿਆ ਦੇਣ ਵਾਲੀ ਕੋਈ ਕਥਾ ਹੋਵੇ। ਇਹਨੂੰ ਵਾਚਣਾ ਹੁਣ ਕੀ ਹੈ? ਆਸ ਪਾਸ ਘਨ ਤੁਲਸੀ ਕਾ ਬਿਰਵਾ,
ਮਾਝ ਬਨਾਰਸ ਗਾਉ ਰੇ,
ਮਾਝ ਬਨਾਰਸ ਗਾਉ ਰੇ।
ਗਾਉ ਰੇ।
ਹੁਣ ਉੱਥੇ ਤਾਂ ਬਨਾਰਸ ਹੈ, ਇੱਥੇ ਬਨਾ ਰਸ। ਜੇ ਤਾਂ ਅੰਦਰਲੀ ਗੱਲ ਕਰਨੀ ਹੈ ਫਿਰ ਤਾਂ ਬਨਾ ਅੱਡ ਪੜ੍ਹਨਾ, ਰਸ ਅੱਡ ਪੜ੍ਹਨਾ। ਹੁਣ ਇੱਥੇ ਤਾਂ ਤੁਲਸੀ ਕਿਹਾ ਉਹਨਾਂ ਨੇ, ਤੁਲਸੀ ਅਰਥ ਕਿਵੇਂ ਕਰ ਲਿਆ?
ਤੁਲਸੀ, ਹਾਂਜੀ, ਤੁਲਸੀ।
ਰਾਰਾ ਹੈ ਤੁਲਸੀ। ਤੁਲਸ ਤੁਲਸੀ ਚੀਜ਼ ਹੁੰਦੀ ਹੈ ਕੌੜੀ ਖੱਟੀ, ਖੱਟੀ ਵੀ ਨਹੀਂ ਹੁੰਦੀ, ਕੌੜੀ ਵੀ ਨਹੀਂ ਹੁੰਦੀ, ਵਿਚਾਰਲਾ ਜਿਹੜਾ ਰਸ ਹੈ ਤੁਲਸ ਹੁੰਦਾ, ਨਾ ਕੌੜਾ ਹੁੰਦਾ ਨਾ ਖੱਟਾ ਹੁੰਦਾ, ਉਹਨੂੰ ਤੁਲਸ ਕਹਿੰਦੇ ਨੇ। ਕੌੜੇ ਦੇ ਖੱਟੇ ਦੇ ਮਿਕਸਚਰ ਨੂੰ ਤੁਲਸ ਕਹਿੰਦੇ ਨੇ। ਸਮਝੇ ਨਹੀਂ? ਆਸ ਪਾਸ ਕਣ ਤੁਲਸੀ।